ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ Raah Raste। ਹਨੇਰਿਆਂ ਚੋਂ ਉੱਭਰਦੀ ਚਾਨਣ ਦੀ ਇੱਕ ਲੀਕ। ਕੁਦਰਤ ਕਿਸੇ ਦੇਵਤੇ ਜਾਂ ਰੱਬ ਦੀ ਇੱਛਾ ਅਨੁਸਾਰ ਨਹੀਂ ਚੱਲਦੀ, ਇਹ ਆਪਣੇ ਨੇਮਾਂ ਅਨੁਸਾਰ ਚੱਲਦੀ ਹੈ। ਇਹਨਾਂ ਨੇਮਾਂ ਅਨੁਸਾਰ ਵਾਪਰਨ ਵਾਲੀਆਂ ਘਟਨਾਵਾਂ ਜਾਂ ਦੁਰਘਟਨਾਵਾਂ ਨੂੰ ਅਸੀਂ ਰੱਬ ਦੀ ਮਰਜ਼ੀ, ਕਰਮਾਂ ਦੀ ਖੇਡ ਜਾਂ ਦੇਵਤੇ ਦੀ ਇੱਛਾ ਕਹਿਣ ਲੱਗ ਪੈਂਦੇ ਹਾਂ। ਕੁਦਰਤ ਕਿਸੇ ਇੱਕ ਚੀਜ਼ ਨੂੰ ਕਿਸੇ ਦੂਜੀ ਚੀਜ਼ 'ਤੇ ਭਾਰੂ ਨਹੀਂ ਹੋਣ ਦਿੰਦੀ। ਆਪਣੇ 'ਚ ਵਾਪਰੇ ਅਸਾਵੇਂਪਣ ਨੂੰ ਦੂਰ ਕਰਨ 'ਚ ਵੀ ਕੁਦਰਤ ਨੇਮਾਂ ਦੀ ਹੀ ਪਾਲਣਾ ਕਰਦੀ ਹੈ। ਜੇ ਕੋਈ ਵਿਅਕਤੀ ਜ਼ਿੰਦਗੀ ਦੇ ਪ੍ਰਵਾਹ ਵਿਰੁੱਧ ਜਾਏਗਾ ਤਾਂ ਜ਼ਿੰਦਗੀ ਦਾ ਹੀ ਕੋਈ ਵਰਤਾਰਾ ਉਸ ਉਲਾਰ ਨੂੰ ਦੂਰ ਕਰਨ ਲਈ ਆਪ ਮੁਹਾਰੇ ਉਪਜ ਪਵੇਗਾ। ਜੇ ਮੈਂ ਬਨੇਰੇ 'ਤੇ ਖਲੋ ਕੇ ਅੱਗੇ ਵੱਲ ਝੁਕਦਿਆਂ ਉਲਾਰ ਹੋ ਜਾਵਾਂਗਾ ਤਾਂ ਨਿਸ਼ਚੈ ਹੀ ਗੁਰੂਤਾ ਦਾ ਮੇਰਾ ਕੇਂਦਰ ਉਖੜ ਜਾਣ ਕਰਕੇ ਮੈਂ ਡਿੱਗ ਪਵਾਂਗਾ ਅਤੇ ਮੇਰੀ ਲੱਤ ਬਾਂਹ ਟੁੱਟ ਜਾਵੇਗੀ। ਇਸ ਦੁਰਘਟਨਾ 'ਚ ਰੱਬ ਦਾ ਕੋਈ ਦਖਲ ਨਹੀਂ। ਇਹ ਦੁਰਘਟਨਾ ਕੁਦਰਤ ਦੇ ਨੇਮ ਦੀ ਉਲੰਘਣਾ ਹੋਣ ਕਾਰਨ ਵਾਪਰਦੀ ਹੈ। ਇਵੇਂ ਹੀ ਲੋਕ ਭੂਚਾਲ ਕਾਰਨ ਛੱਤ ਡਿੱਗਣ ਨਾਲ ਨਹੀਂ ਮਰਦੇ, ਉਹ ਆਪਣੀਆਂ ਉਸਾਰੀਆਂ ਹੋਈਆਂ ਇਮਾਰਤਾਂ ਦੇ ਉਖੜ ਜਾਂ ਢਹਿ ਜਾਣ ਕਾਰਨ ਮਰਦੇ ਹਨ। ਅਸੀਂ ਉਹਨਾਂ ਘਟਨਾਵਾਂ ਜਾਂ ਦੁਰਘਟਨਾਵਾਂ ਵੱਲ ਹੀ ਧਿਆਨ ਦਿੰਦੇ ਹਾਂ ਜਿਨ੍ਹਾਂ 'ਚ ਜਾਇਦਾਦ ਜਾਂ ਮਨੁੱਖੀ ਜਾਨਾਂ ਦਾ ਨੁਕਸਾਨ ਹੁੰਦਾ ਹੈ। ਸਮੁੰਦਰਾਂ 'ਤੇ ਜਾਂ ਮਾਰੂਥਲਾਂ 'ਚ ਆਉਣ ਵਾਲੇ ਭੂਚਾਲ ਜਾਂ ਜੰਗਲਾਂ 'ਚ ਚੱਲਣ ਵਾਲੇ ਤੂਫਾਨ ਸਾਡੇ ਧਿਆਨ 'ਚ ਹੀ ਨਹੀਂ ਆਉਂਦੇ। ਜੀਵਨ ਦਾ ਅਰਥ ਹੈ ਹੋਂਦ 'ਚ ਆਉਣਾ ਅਤੇ ਮਿਟ ਜਾਣਾ। ਇਹਨਾਂ ਦੋਵਾਂ ਵਰਤਾਰਿਆਂ 'ਚ ਸ਼ਕਤੀ ਲੱਗਦੀ ਹੈ। ਤੱਤਾਂ ਨੂੰ ਜੋੜਨ ਦਾ ਕਾਰਜ ਵੀ ਊਰਜਾ ਜਾਂ ਸ਼ਕਤੀ ਕਰਦੀ ਹੈ ਅਤੇ ਇਹਨਾਂ ਨੂੰ ਨਿਖੇੜਨ ਦਾ ਕਾਰਜ ਵੀ ਸ਼ਕਤੀ ਨੇ ਹੀ ਕਰਨਾ ਹੁੰਦਾ ਹੈ। ਆਮ ਸਧਾਰਨ ਜੀਵਨ 'ਚ ਪਿਆਰ ਵੀ ਜੁੜਨ ਦੀ ਇੱਕ ਕਿਸਮ ਹੈ ਅਤੇ ਨਫ਼ਰਤ ਵਿਛੜਨ ਦੀ ਇੱਕ ਵੰਨਗੀ ਹੈ। ਜੇ ਇਹ ਜੁੜਨਾ ਅਤੇ ਨਿਖੜਨਾ ਸਹਿਜ ਗਤੀ ਨਾਲ ਹੋਵੇ ਤਾਂ ਇਹ ਸਾਨੂੰ ਪ੍ਰਵਾਨ ਹੁੰਦਾ ਹੈ, ਪਰ ਜੇ ਇਹ ਸਭ ਕੁਝ ਤੇਜ਼ ਗਤੀ ਨਾਲ ਵਾਪਰੇ ਤਾਂ ਇਸ ਨੂੰ ਅਸੀਂ ਸੰਕਟ, ਮੁਸੀਬਤ, ਆਫਤ ਜਾਂ ਦੁਰਘਟਨਾ ਕਹਿ ਕੇ ਅਸੀਂ ਆਪਣੀ ਨਿਰਾਸ਼ਾ ਜਾਂ ਅਪਰਵਾਨਗੀ ਪ੍ਰਗਟ ਕਰਦੇ ਹਾਂ। ਜਦੋਂ ਸ਼ਿਕਾਰ ਯੁੱਗ ਉਪਰੰਤ ਖੇਤੀਬਾੜੀ ਦੇ ਯੁੱਗ 'ਚ ਮਨੁੱਖ ਨੇ ਵਿਉਂਤਾਂ ਬਣਾਉਣੀਆਂ ਸਿੱਖ ਲਈਆਂ ਅਤੇ ਉਹ ਸੋਚਾਂ ਸੋਚਣ ਲੱਗ ਪਿਆ ਤਾਂ ਉਸਨੇ ਆਲੇ ਦੁਆਲੇ ਦੇ ਵਰਤਾਰਿਆਂ ਨੂੰ ਵੀ ਨਵੇਂ ਅਰਥ ਦੇਣੇ ਸ਼ੁਰੂ ਕਰ ਦਿੱਤੇ। ਸ਼ਿਕਾਰ ਯੁੱਗ 'ਚ ਭੂਚਾਲ ਦਾ ਕਾਰਨ ਇਹ ਮੰਨਿਆ ਜਾਂਦਾ ਸੀ ਕਿ ਧਰਤੀ ਇੱਕ ਬਲਦ ਦੇ ਸਿੰਗ 'ਤੇ ਟਿਕੀ ਹੋਈ ਸੀ ਅਤੇ ਬਲਦ ਦੇ ਸਿੰਗ ਬਦਲਣ ਨਾਲ ਭੂਚਾਲ ਵਾਪਰਦਾ ਸੀ। ਇਸੇ ਵਰਤਾਰੇ ਨੂੰ ਮਨੁੱਖ ਨੇ ਖੇਤੀਬਾੜੀ ਦੇ ਯੁੱਗ 'ਚ ਪਾਪਾਂ ਦੇ ਵੱਧ ਜਾਣ ਕਾਰਨ ਧਰਤੀ ਦੇ ਬੇੜੇ ਦਾ ਡੋਲਣਾ ਮੰਨ ਲਿਆ। ਵਿਗਿਆਨਕ ਯੁੱਗ ਦੇ ਮਨੁੱਖ ਨੇ ਭੂਚਾਲ ਦਾ ਕਾਰਨ ਧਰਤੀ ਅੰਦਰਲੀਆਂ ਟੈਕਟੋਨਿਕ ਪਲੇਟਾਂ ਦੇ ਖਿਸਕਣ 'ਤੇ ਆਧਾਰਿਤ ਕੀਤਾ।
ਇਵੇਂ ਹੀ ਜੋ ਕੁਝ ਮਨੁੱਖ ਦੀਆਂ ਵਿਉਂਤਾਂ ਅਨੁਸਾਰ ਵਾਪਰਨ ਲੱਗਿਆ, ਉਸ ਨੂੰ ਮਨੁੱਖ ਨੇ ਸ਼ੁਭ ਅਤੇ ਸੁਭਾਗਾ ਕਹਿਣਾ ਆਰੰਭ ਕੀਤਾ ਅਤੇ ਜੋ ਕੁਝ ਉਸ ਦੀਆਂ ਸੋਚਾਂ ਦੇ ਵਿਪਰੀਤ ਵਾਪਰਨ ਲੱਗਿਆ, ਉਸ ਨੂੰ ਉਸ ਨੇ ਅਸ਼ੁਭ ਅਤੇ ਹਾਨੀਕਾਰਕ ਦੱਸਣਾ ਆਰੰਭ ਦਿੱਤਾ। ਕੁਦਰਤ 'ਚ ਸ਼ੁਭ ਜਾਂ ਅਸ਼ੁਭ ਦਾ ਕੋਈ ਸੰਕਲਪ ਨਹੀਂ ਹੈ। ਪ੍ਰਕਿਰਤੀ 'ਚ ਸੱਜੇ-ਖੱਬੇ ਜਾਂ ਉੱਪਰ-ਥੱਲੇ ਜਾਂ ਅੱਗੇ-ਪਿੱਛੇ ਆਦਿ ਦੇ ਵੀ ਕੋਈ ਅਰਥ ਨਹੀਂ ਹਨ, ਜਿਨ੍ਹਾਂ ਦੇ ਅਸੀਂ ਨਾਂ ਰੱਖੇ ਹੋਏ ਹਨ। ਪ੍ਰਕਿਰਤੀ 'ਚ ਅਜਿਹਾ ਕੁਝ ਨਹੀਂ ਹੈ। ਪ੍ਰਕਿਰਤੀ 'ਚ ਨਾ ਦੁੱਖ ਹੈ, ਨਾ ਸੁੱਖ ਹੈ। ਦੁੱਖ-ਸੁੱਖ ਵੀ ਮਨੁੱਖ ਦੇ ਸਿਰਜੇ ਹੋਏ ਸੰਕਲਪ ਹਨ। ਸੰਕਟ, ਮੁਸ਼ਕਿਲ ਜਾਂ ਮੁਸੀਬਤ ਵੇਲੇ ਲੋਕ ਆਪਣੀ ਅਕਲ ਦੇ ਘੇਰੇ 'ਚੋਂ ਨਿਕਲ ਕੇ ਕਿਸਮਤ ਦੀ ਉਂਗਲੀ ਫੜ ਲੈਂਦੇ ਹਨ। ਇਸ ਵਰਤਾਰੇ ਦਾ ਕਾਰਨ ਇਹ ਹੁੰਦਾ ਹੈ ਕਿ ਉਹਨਾਂ ਨੂੰ ਕੁਦਰਤ ਦੀ ਵਿਸ਼ਾਲ ਸ਼ਕਤੀ ਦਾ ਗਿਆਨ ਨਹੀਂ ਹੁੰਦਾ। ਸੋ ਉਹ ਇਸ ਸ਼ਕਤੀ ਦੇ ਆਪਣੇ ਸੰਦਰਭ 'ਚ ਸੀਮਤ ਅਰਥ ਕੱਢਣ ਲੱਗ ਪੈਂਦੇ ਹਨ। ਹਰ ਵੇਲੇ ਸੰਸਾਰ ਦੇ ਕਿਸੇ ਨਾ ਕਿਸੇ ਹਿੱਸੇ 'ਚ ਸੂਰਜ ਨਿਕਲ ਰਿਹਾ ਹੁੰਦਾ ਹੈ ਜਾਂ ਰਾਤ ਪੈ ਰਹੀ ਹੁੰਦੀ ਹੈ, ਮੀਂਹ ਪੈ ਰਿਹਾ ਹੁੰਦਾ ਹੈ ਜਾਂ ਸੋਕਾ ਵਾਪਰ ਰਿਹਾ ਹੁੰਦਾ ਹੈ, ਹਨੇਰੀ ਆ ਰਹੀ ਹੁੰਦੀ ਹੈ ਜਾਂ ਭੂਚਾਲ ਵਾਪਰ ਰਿਹਾ ਹੁੰਦਾ ਹੈ ਜਾਂ ਜਵਾਲਾਮੁਖੀ ਫਟ ਰਿਹਾ ਹੁੰਦਾ ਹੈ। ਇਹ ਘਟਨਾਵਾਂ ਜਾਂ ਦੁਰਘਟਨਾਵਾਂ ਹੁਣ ਵਧੇਰੇ ਨਹੀਂ ਵਾਪਰਨ ਲੱਗ ਪਈਆਂ। ਇਹ ਵਾਪਰਦੀਆਂ ਉਵੇਂ ਹੀ ਹਨ, ਜਿਵੇਂ ਪਹਿਲਾਂ ਵਾਪਰਦੀਆਂ ਸਨ, ਪਰ ਹੁਣ ਸੰਚਾਰ ਮਾਧਿਅਮਾਂ ਰਾਹੀਂ ਇਹਨਾਂ ਦੀ ਵਧੇਰੇ ਸੂਚਨਾ ਵਧੇਰੇ ਲੋਕਾਂ ਤੱਕ ਪਹੁੰਚਣ ਲੱਗ ਪਈ ਹੈ। ਕੁਦਰਤ ਜ਼ਖ਼ਮ ਲਾਉਂਦੀ ਹੈ, ਪਰ ਜ਼ਖ਼ਮ ਲੱਗਦਿਆਂ ਹੀ ਜ਼ਖ਼ਮ ਭਰਨੇ ਵੀ ਸ਼ੁਰੂ ਹੋ ਜਾਂਦੇ ਹਨ। ਕੁਦਰਤ ਨਿਰੰਤਰ ਕਾਰਜਸ਼ੀਲ ਰਹਿੰਦੀ ਹੈ। ਕੁਦਰਤ ਇੱਕ ਪਾਸੇ ਫਲ ਦੇ ਰਹੀ ਹੈ, ਫਸਲਾਂ ਪਕਾ ਰਹੀ ਹੈ, ਦੂਜੇ ਪਾਸੇ ਤੂਫ਼ਾਨ ਰਾਹੀਂ ਫਲਾਂ ਵਾਲੇ ਦਰੱਖਤ ਉਖਾੜ ਵੀ ਰਹੀ ਹੈ। ਇਹ ਇੱਕ ਹੀ ਵਿਸ਼ਾਲ ਵਰਤਾਰੇ ਦੇ ਵੱਖ-ਵੱਖ ਰੂਪ ਹਨ। ਕੁਦਰਤ ਦੇ ਹਰ ਵਰਤਾਰੇ 'ਚ ਵਿਕਾਸ ਅਤੇ ਵਿਨਾਸ਼ ਨਾਲ-ਨਾਲ ਵਾਪਰ ਰਿਹਾ ਹੈ। ਕੁਦਰਤ ਉਹੀ ਹੈ, ਇਸ ਦੇ ਰੰਗ ਅਨੇਕ ਹਨ। ਮਨੁੱਖ ਦੇ ਸਰੀਰ 'ਚ ਵੀ ਇਵੇਂ ਵਾਪਰਦਾ ਹੈ। ਅਸੀਂ ਸਰੀਰ ਦੀ ਤੰਦਰੁਸਤੀ ਲਈ ਭੋਜਨ ਖਾਂਦੇ ਹਾਂ, ਪਰ ਉਹੀ ਭੋਜਨ ਸਾਡੇ ਸਰੀਰ ਨੂੰ ਵੀ ਖਾਈ ਜਾ ਰਿਹਾ ਹੈ। ਮਨੁੱਖ ਸਰੀਰ ਦੇ ਜਿਨ੍ਹਾਂ ਅੰਗਾਂ ਨੂੰ ਖੁਸ਼ੀ ਪ੍ਰਗਟਾਉਣ ਲਈ ਵਰਤਦਾ ਹੈ, ਉਨ੍ਹਾਂ ਹੀ ਅੰਗਾਂ ਨੂੰ ਵਿਰਲਾਪ ਕਰਨ ਲਈ ਵੀ ਵਰਤਦਾ ਹੈ। ਕੁਦਰਤ ਮਨੁੱਖ ਨੂੰ ਉਹੀ ਮੁਸੀਬਤਾਂ ਪਾਉਂਦੀ ਹੈ, ਜਿਹੜੀਆਂ ਉਹ ਅਕਸਰ ਬਰਦਾਸ਼ਤ ਕਰ ਸਕਦਾ ਹੁੰਦਾ ਹੈ। ਕਈ ਵਾਰੀ ਮੁਸੀਬਤ ਵੱਡੀ ਹੁੰਦੀ ਹੈ ਅਤੇ ਇਕੱਲੇ ਮਨੁੱਖ ਦੀ ਸਮਰੱਥਾ ਛੋਟੀ ਹੁੰਦੀ ਹੈ। ਸੋ ਮਨੁੱਖ ਅਤੇ ਮੁਸੀਬਤ ਵਿਚਕਾਰ ਅਨੁਪਾਤ ਅਸਾਵਾਂ ਹੋਣ ਕਾਰਨ ਮਨੁੱਖ ਦੀ ਮੌਤ ਹੋ ਜਾਂਦੀ ਹੈ। ਪਰ ਕਈ ਵਾਰੀ ਮੁਸੀਬਤ ਛੋਟੀ ਹੁੰਦੀ ਹੈ ਅਤੇ ਮਨੁੱਖ ਦੀ ਸਮਰੱਥਾ ਵਡੇਰੀ ਹੁੰਦੀ ਹੈ, ਸੋ ਮੁਸੀਬਤ ਮਿਟ ਮੁੱਕ ਜਾਂਦੀ ਹੈ ਅਤੇ ਮਨੁੱਖ ਆਪਣੇ ਆਪ ਨੂੰ ਸਫਲ ਸਮਝਣ ਲੱਗ ਪੈਂਦਾ ਹੈ। ਮੁਸੀਬਤ ਉਸ ਸਥਿਤੀ ਨੂੰ ਕਹਿੰਦੇ ਹਨ, ਜਦੋਂ ਤੁਸੀਂ ਕੁਝ ਕਰ ਰਹੇ ਹੁੰਦੇ ਹੋ ਅਤੇ ਤੁਹਾਨੂੰ ਅਚਾਨਕ ਉਹ ਕੁਝ ਕਰਨ ਦੀ ਮਜਬੂਰੀ ਆਣ ਬਣਦੀ ਹੈ, ਜੋ ਕਰਨਾ ਤੁਸੀਂ ਸੋਚਿਆ, ਕਿਆਸਿਆ ਜਾਂ ਵਿਉਂਤਿਆ ਨਹੀਂ ਹੁੰਦਾ, ਜਾਂ ਜੋ ਕਰਨਾ ਤੁਹਾਨੂੰ ਪਸੰਦ ਨਹੀਂ ਹੁੰਦਾ।
ਮੁਸੀਬਤ ਕਿੰਨੀ ਵੀ ਵੱਡੀ ਹੋਵੇ, ਜੀਵਨ ਨੇ ਪੁਰਾਣੀਆਂ ਲੀਹਾਂ 'ਤੇ ਮੁੜ ਢਲਣਾ ਹੀ ਹੁੰਦਾ ਹੈ। ਜੇਕਰ ਕੋਈ ਸਮਾਜ ਜਾਂ ਵਿਅਕਤੀ ਕਿਸੇ ਵੱਡੇ ਕਾਰਜ ਨਾਲ ਜੁੜਿਆ ਹੋਵੇ ਤਾਂ ਮੁਸੀਬਤ ਜਲਦੀ ਹੱਲ ਹੋ ਜਾਂਦੀ ਹੈ। ਜੇ ਅਜਿਹਾ ਨਹੀਂ ਹੁੰਦਾ ਤਾਂ ਮੁਸੀਬਤ ਵੱਧ ਤੋਂ ਵੱਧ ਲਗਭਗ 25 ਸਾਲ ਤੱਕ ਅਸਰ ਪਾਉਂਦੀ ਹੈ। ਜਦੋਂ ਨਵੀਂ ਪੀੜ੍ਹੀ ਹੋਂਦ 'ਚ ਆ ਜਾਵੇ ਤਾਂ ਪੁਰਾਣੀ ਪੀੜ੍ਹੀ ਪਿੱਛੇ ਮੁੜ-ਮੁੜ ਵੇਖਣ ਦੀ ਥਾਂ ਅੱਗੇ ਵੱਲ, ਭਵਿੱਖ ਵੱਲ ਵੇਖਣ ਲੱਗ ਪੈਂਦੀ ਹੈ। ਜਦੋਂ ਜੰਗ ਹੁੰਦੀ ਹੈ, ਦੇਸ਼ ਵੰਡਿਆ ਜਾਂਦਾ ਹੈ, ਫਸਾਦ ਹੁੰਦੇ ਹਨ, ਭੂਚਾਲ ਨਾਲ ਵੱਡੀ ਤਬਾਹੀ ਵਾਪਰਦੀ ਹੈ, ਕਿਸੇ ਦਾ ਜਵਾਨ ਪੁੱਤਰ ਮਰ ਜਾਂਦਾ ਹੈ, ਕਿਸੇ ਦਾ ਜੀਵਨ ਸਾਥੀ ਵਿਛੜ ਜਾਂਦਾ ਹੈ। ਜਿਉਂ-ਜਿਉਂ ਦਿਨ ਗੁਜ਼ਰਦੇ ਹਨ, ਘਾਟੇ ਨੂੰ ਬਰਦਾਸ਼ਤ ਕਰਨਾ ਸੌਖਾ ਹੁੰਦਾ ਜਾਂਦਾ ਹੈ। ਕਿਸੇ ਦੁਰਘਟਨਾ, ਸੰਕਟ ਜਾਂ ਮੁਸੀਬਤ ਦਾ ਪਹਿਲਾ ਦਿਨ ਬੜਾ ਕਠਿਨ ਹੁੰਦਾ ਹੈ। ਪਹਿਲਾ ਹਫ਼ਤਾ ਬੜਾ ਮੁਸ਼ਕਲ ਹੁੰਦਾ ਹੈ, ਪਹਿਲਾ ਮਹੀਨਾ ਔਖਾ ਲੰਘਦਾ ਹੈ, ਪਰ ਹੌਲੀ-ਹੌਲੀ ਨਵੇਂ ਰੁਝੇਵੇਂ ਅਤੇ ਨਵੀਆਂ ਸਮੱਸਿਆਵਾਂ ਸਾਡਾ ਧਿਆਨ ਮੱਲ ਲੈਂਦੀਆਂ ਹਨ ਅਤੇ ਸਾਡੇ 'ਚ ਪੁਰਾਣੀਆਂ ਘਟਨਾਵਾਂ ਅਤੇ ਦੁਰਘਟਨਾਵਾਂ ਨੂੰ ਭੁੱਲਣ ਦੀ ਸ਼ਕਤੀ ਜਾਗ ਪੈਂਦੀ ਹੈ। ਭੁੱਲ ਜਾਣਾ ਮਨੁੱਖ ਦੀ ਕਮਜ਼ੋਰੀ ਨਹੀਂ, ਇੱਕ ਸ਼ਕਤੀ ਹੈ। ਹਰ ਕੋਈ ਚਾਹੁੰਦਾ ਹੈ ਕਿ ਉਸ ਦੀ ਯਾਦ ਸ਼ਕਤੀ ਬੜੀ ਤਿੱਖੀ ਹੋਵੇ ਅਤੇ ਉਸ ਨੂੰ ਕੁਝ ਨਾ ਭੁੱਲੇ। ਪਰ ਜੇ ਧਿਆਨ ਨਾਲ ਵੇਖਿਆ ਜਾਵੇ ਤਾਂ ਉਸ ਵਿਅਕਤੀ ਦੀ ਸਥਿਤੀ ਬੜੀ ਤਰਸਯੋਗ ਹੋਵੇਗੀ ਜਿਸ ਨੂੰ ਕੁਝ ਵੀ ਨਹੀਂ ਭੁੱਲਦਾ। ਜੇ ਮਨੁੱਖ 'ਚ ਭੁੱਲਣ ਦੀ ਸਮਰੱਥਾ ਨਾ ਹੁੰਦੀ ਤਾਂ ਬੀਤੇ ਹਾਦਸਿਆਂ ਨੇ, ਲੜੀਆਂ ਲੜਾਈਆਂ ਨੇ, ਭੈੜੇ ਅਤੇ ਕੋਝੇ ਦ੍ਰਿਸ਼ਾਂ ਨੇ, ਡਰਾਉਣੇ ਸੁਪਨਿਆਂ ਨੇ, ਸਾੜੇ ਅਤੇ ਈਰਖਾ 'ਚ ਕਰੂਪ ਹੋ ਗਏ ਚਿਹਰਿਆਂ ਨੇ, ਰਿਸਦੇ ਜ਼ਖ਼ਮਾਂ ਦੀਆਂ ਤਸਵੀਰਾਂ ਨੇ ਮਨੁੱਖ ਦੀ ਯਾਦ 'ਚ ਮੁੜ-ਮੁੜ ਉੱਭਰ ਕੇ ਉਸ ਦੇ ਜੀਵਨ ਨੂੰ ਨਰਕ ਬਣਾ ਦੇਣਾ ਸੀ ਅਤੇ ਮਾਨਸਿਕ ਪਰੇਸ਼ਾਨੀਆਂ ਕਾਰਨ ਉਸ ਦਾ ਜੀਵਨ ਬੜਾ ਬੋਝਲ ਅਤੇ ਦੁਖਦਾਈ ਹੋ ਜਾਣਾ ਸੀ। ਜੇ ਇਸਤਰੀ 'ਚ ਪ੍ਰਸੂਤ ਪੀੜਾ ਨੂੰ ਭੁੱਲਣ ਦੀ ਯੋਗਤਾ ਨਾ ਹੁੰਦੀ ਤਾਂ ਉਸਨੇ ਕਦੇ ਵੀ ਇੱਕ ਤੋਂ ਵਧੇਰੇ ਬੱਚਿਆਂ ਦੀ ਮਾਂ ਨਹੀਂ ਸੀ ਹੋਣਾ। ਜਿਹੜੇ ਲੋਕਾਂ 'ਚ ਭੁੱਲਣ ਦੀ ਯੋਗਤਾ ਨਹੀਂ ਹੁੰਦੀ, ਉਹ ਕੋਈ ਵੀ ਨਿਰਣਾ ਨਹੀਂ ਲੈ ਸਕਦੇ। ਲੰਘ ਗਏ ਸਮਿਆਂ ਦੀ ਜਕੜ 'ਚ ਗਰਸੇ ਅਜਿਹੇ ਲੋਕ ਕੁਝ ਵੀ ਕਰਨ ਦੇ ਯੋਗ ਨਹੀਂ ਹੁੰਦੇ। ਜਦੋਂ ਅਸੀਂ ਕੋਈ ਨਿਰਣਾ ਕਰਨਾ ਹੁੰਦਾ ਹੈ ਤਾਂ ਉਸ ਸਮੇਂ ਸਾਨੂੰ ਅਨੇਕਾਂ ਹੱਲ ਸੁੱਝਦੇ ਹਨ, ਜਿਨ੍ਹਾਂ 'ਚੋਂ ਅਸੀਂ ਕਈਆਂ ਨੂੰ ਰੱਦ ਕਰਦੇ ਹਾਂ, ਕਈਆਂ ਨੂੰ ਕਮਜ਼ੋਰ ਆਖ ਕੇ ਤਿਆਗ ਦਿੰਦੇ ਹਾਂ, ਕੁਝ ਦੀ ਪੁਣ-ਛਾਣ ਕਰਕੇ ਉਹਨਾਂ ਨੂੰ ਇੱਕ ਪਾਸੇ ਰੱਖ ਦਿੰਦੇ ਹਾਂ ਅਤੇ ਅੰਤ ਨੂੰ ਬਹੁਤ ਕੁਝ ਵਿਸਾਰ ਕੇ, ਬਹੁਤ ਕੁਝ ਵੇਖੇ ਨੂੰ ਅਣਡਿੱਠ ਕਰਕੇ ਹੀ ਕੋਈ ਨਿਰਣਾ ਕਰਨ ਦੇ ਯੋਗ ਹੁੰਦੇ ਹਾਂ। ਜਿਹੜੇ ਸਭ ਕੁਝ ਯਾਦ ਰੱਖਣ ਦਾ ਯਤਨ ਕਰਦੇ ਹਨ, ਉਹਨਾਂ ਦੇ ਵਿਚਾਰਾਂ ਦੀਆਂ ਛੱਤਾਂ ਬੜੀਆਂ ਨੀਵੀਆਂ ਹੁੰਦੀਆਂ ਹਨ। ਭੁੱਲ ਜਾਣ ਦੇ ਆਪਣੇ ਹੀ ਸੁੱਖ ਹਨ। ਭੁੱਲਣ ਨਾਲ ਹੀ ਕਈ ਸਮੱਸਿਆਵਾਂ ਅਲੋਪ ਹੋ ਜਾਂਦੀਆਂ ਹਨ ਜਾਂ ਢਿੱਲੀਆਂ ਪੈ ਜਾਂਦੀਆਂ ਹਨ। ਜੇ ਮਨੁੱਖ 'ਚ ਭੁੱਲਣ ਦੀ ਯੋਗਤਾ ਨਾ ਹੁੰਦੀ ਤਾਂ ਮਨੁੱਖ ਸੰਕੀਰਨਤਾ, ਸ਼ੱਕ ਅਤੇ ਈਰਖਾ 'ਚੋਂ ਨਿਕਲ ਹੀ ਨਾ ਸਕਦਾ ਅਤੇ ਸਾਡੇ ਕੋਲ ਉਦਾਰ ਹਮਦਰਦੀ ਵਾਲੇ ਮਨੁੱਖਾਂ ਦੀ ਕੋਈ ਉਦਾਹਰਨ ਨਾ ਹੁੰਦੀ। ਭੁੱਲਣ ਵਾਲਾ ਵਿਅਕਤੀ ਹੀ ਵਿਸ਼ਾਲ ਸੋਚ ਵਾਲਾ, ਉਦਾਰ ਬਿਰਤੀ ਵਾਲਾ, ਖਿਮਾ ਕਰਨ ਵਾਲਾ ਅਤੇ ਅੱਗੇ ਵਧਣ ਵਾਲਾ ਹੋ ਸਕਦਾ ਹੈ।
ਨਾ ਭੁੱਲਣ ਵਾਲੇ ਵਿਅਕਤੀ ਉੱਚੀਆਂ ਸੋਚਾਂ, ਵਿਸ਼ਾਲ ਅਨੁਭਵਾਂ ਅਤੇ ਡੂੰਘੇ ਗਿਆਨ ਦੇ ਧਾਰਨੀ ਨਹੀਂ ਹੁੰਦੇ। ਕਿਸੇ ਦੁਰਘਟਨਾ ਜਾਂ ਬਿਪਤਾ ਉਪਰੰਤ ਜਿਉਂ-ਜਿਉਂ ਸਮਾਂ ਲੰਘਦਾ ਜਾਂਦਾ ਹੈ, ਉਸ ਦੁਰਘਟਨਾ ਦੇ ਰੰਗ ਫਿੱਕੇ ਪੈਂਦੇ ਜਾਂਦੇ ਹਨ। ਜਦੋਂ ਕੋਈ ਨਵੀਂ ਜਾਂ ਵਡੇਰੀ ਘਟਨਾ ਕਿਧਰੇ ਵਾਪਰ ਜਾਂਦੀ ਹੈ ਤਾਂ ਪਹਿਲੀ ਜਾਂ ਪੁਰਾਣੀ ਦੁਰਘਟਨਾ ਨੂੰ ਭੁੱਲਣ ਦਾ ਕਾਰਜ ਹੋਰ ਵੀ ਤੇਜ਼ ਹੋ ਜਾਂਦਾ ਹੈ। ਕਹਿੰਦੇ ਹਨ, ਵਕਤ ਦੇ ਬੀਤਣ ਨਾਲ ਜ਼ਖ਼ਮ ਭਰ ਜਾਂਦੇ ਹਨ। ਜ਼ਖ਼ਮ ਇਸ ਲਈ ਭਰ ਜਾਂਦੇ ਹਨ ਕਿਉਂਕਿ ਅਸੀਂ ਬਦਲ ਜਾਂਦੇ ਹਾਂ। ਸਾਡੀ ਪਹਿਲ ਦੂਜ ਬਦਲ ਜਾਂਦੀ ਹੈ ਅਤੇ ਨਵੀਆਂ ਸਮੱਸਿਆਵਾਂ ਸਾਡਾ ਧਿਆਨ ਮੱਲ ਲੈਂਦੀਆਂ ਹਨ। ਮਨੁੱਖ ਦੇ ਇਤਿਹਾਸ 'ਚ ਇਵੇਂ ਅਨੇਕਾਂ ਵਾਰ ਵਾਪਰ ਚੁੱਕਿਆ ਹੈ ਅਤੇ ਅਨੇਕਾਂ ਵਾਰ ਭਵਿੱਖ 'ਚ ਵਾਪਰੇਗਾ। ਜਦੋਂ ਕੋਈ ਮੁਸੀਬਤ ਵਾਪਰਦੀ ਹੈ ਤਾਂ ਮਨੁੱਖ ਨੂੰ ਸਭ ਤੋਂ ਪਹਿਲਾਂ ਅਹਿਸਾਸ ਆਪਣੇ ਇਕੱਲੇ ਹੋ ਜਾਣ ਦਾ ਹੁੰਦਾ ਹੈ। ਜੀਵਨ ਸਾਥੀ ਦੇ ਵਿਛੜ ਜਾਣ ਵੇਲੇ ਇਹ ਸਥਿਤੀ ਹੋਰ ਵੀ ਗੰਭੀਰ ਹੋ ਜਾਂਦੀ ਹੈ। ਅਜਿਹੀ ਸਥਿਤੀ 'ਚ ਕੋਈ ਵੀ ਵੱਡਾ ਫੈਸਲਾ ਨਹੀਂ ਲੈਣਾ ਚਾਹੀਦਾ। ਮਕਾਨ ਵੇਚਣਾ ਜਾਂ ਮਕਾਨ ਬਦਲਣ ਜਿਹੇ ਫੈਸਲੇ ਤੁਹਾਨੂੰ ਹੋਰ ਇਕੱਲਿਆਂ ਕਰ ਦੇਣਗੇ। ਪੁਰਾਣੀ ਥਾਂ ਦੇ ਲੋਕ ਤੁਹਾਨੂੰ ਤੁਹਾਡੇ ਦੁੱਖਾਂ ਨੂੰ ਸਮਝਦੇ ਹੁੰਦੇ ਹਨ, ਜਦੋਂ ਕਿ ਨਵੀਂ ਥਾਂ 'ਤੇ ਲੋਕ ਤੁਹਾਡੇ ਨਾਲ ਝਟਪਟ ਕੋਈ ਸਾਂਝ ਨਹੀਂ ਉਸਾਰ ਸਕਣਗੇ। ਪਹਿਲੇ ਕੁਝ ਦਿਨ ਮੁਸ਼ਕਲ ਹੁੰਦੇ ਹਨ, ਫਿਰ ਆਦਤ ਪੈ ਜਾਂਦੀ ਹੈ। ਪੁਰਾਣੀ ਥਾਂ 'ਤੇ ਰਹੋ, ਜੋ ਪਹਿਲਾਂ ਕਰਦੇ ਸੀ ਉਹ ਮੁੜ ਕਰਨ ਦਾ ਯਤਨ ਕਰੋ। ਛੁੱਟੀ ਲੈ ਕੇ ਕੰਮ ਛੱਡ ਕੇ ਘਰ ਬੈਠ ਜਾਣ ਨਾਲ ਦੁੱਖ ਅਤੇ ਇਕਲਾਪਾ ਹੋਰ ਵਧ ਜਾਂਦਾ ਹੈ। ਕੰਮ ਦੁੱਖ ਨੂੰ ਘਟਾਉਣ ਦਾ ਵਸੀਲਾ ਹੁੰਦਾ ਹੈ। ਆਪਣੇ ਦੁੱਖਾਂ ਨੂੰ ਘਟਾਉਣ ਲਈ ਦੂਜਿਆਂ 'ਚ ਦਿਲਚਸਪੀ ਲਵੋ। ਤੁਹਾਡੇ ਆਲੇ-ਦੁਆਲੇ 'ਚ ਅਨੇਕਾਂ ਲੋਕ ਹੋਣਗੇ, ਜਿਨ੍ਹਾਂ ਨਾਲ ਤੁਹਾਡੇ ਨਾਲੋਂ ਵੀ ਵਡੇਰੇ ਹਾਦਸੇ ਅਤੇ ਸੰਕਟ ਵਾਪਰੇ ਹੋਣਗੇ। ਜਿਨ੍ਹਾਂ ਨਾਲ ਪਿਆਰ ਅਤੇ ਹਮਦਰਦੀ ਹੋਵੇ, ਉਹਨਾਂ ਦੇ ਨੇੜੇ ਰਹੋ। ਆਪਣਾ ਦੁੱਖ ਵੰਡਾਉਣਾ ਔਖਾ ਨਹੀਂ ਲੱਗੇਗਾ ਅਤੇ ਫੈਸਲੇ ਕਰਨੇ ਸੌਖੇ ਹੋ ਜਾਣਗੇ। ਵਿਛੜ ਗਏ ਦੀ ਯਾਦ ਆਵੇਗੀ, ਪਰ ਉਸ ਯਾਦ 'ਚੋਂ ਸ਼ਕਤੀ ਵੀ ਮਿਲੇਗੀ। ਜਦੋਂ ਤੁਸੀਂ ਜਿਉਂਦੇ ਮਨੁੱਖਾਂ 'ਚ ਦਿਲਚਸਪੀ ਲੈਣ ਲੱਗ ਪਵੋਗੇ ਤਾਂ ਵਿਛੜ ਗਏ ਮਿੱਤਰ ਪਿਆਰੇ ਵੀ ਯਾਦਾਂ 'ਚ ਆ ਕੇ ਤੁਹਾਡਾ ਸਮਰਥਨ ਕਰਨਗੇ। ਮਨੁੱਖ ਕਦੀ ਵੀ ਇਕੱਲਿਆਂ ਨਹੀਂ ਹੁੰਦਾ, ਅਨੇਕਾਂ ਵਿਅਕਤੀਆਂ ਦੀ ਯਾਦ ਉਸ ਦਾ ਸਾਥ ਦਿੰਦੀ ਹੈ। ਅਸੀਂ ਸਾਰੇ ਇਸ ਭੁਲੇਖੇ ਦਾ ਸ਼ਿਕਾਰ ਹਾਂ ਕਿ ਮੁਸੀਬਤਾਂ ਅਤੇ ਦੁਰਘਟਨਾਵਾਂ ਦੂਜਿਆਂ ਨਾਲ ਵਾਪਰਨ ਲਈ ਹੀ ਬਣੀਆਂ ਹਨ। ਇਹ ਸਾਡੀ ਸਮਝ ਦਾ ਭੁਲੇਖਾ ਹੈ। ਸਾਡੀ ਸਮਝ ਵਧ ਜਾਣ ਕਾਰਨ ਸਾਡੀਆਂ ਸਮੱਸਿਆਵਾਂ ਨੇ ਵੀ ਵਧਣਾ ਹੈ ਅਤੇ ਸਾਡੀਆਂ ਤਕਲੀਫ਼ਾਂ 'ਚ ਵੀ ਵਾਧਾ ਹੋਣਾ ਹੈ। ਸਾਡੀਆਂ ਇੱਛਾਵਾਂ ਵਧ ਜਾਣ ਕਾਰਨ ਸਾਡੀਆਂ ਅਸਫਲਤਾਵਾਂ ਅਤੇ ਸਾਡੀਆਂ ਨਿਰਾਸ਼ਤਾਵਾਂ ਵੀ ਵਧ ਗਈਆਂ ਹਨ। ਇਹਨਾਂ ਕਾਰਨਾਂ ਕਰਕੇ ਹੀ ਅਸੀਂ ਉਪਰਾਮ, ਉਦਾਸ ਅਤੇ ਅਸੰਤੁਸ਼ਟ ਹੁੰਦੇ ਹਾਂ। ਅਸੰਤੁਸ਼ਟ ਵਿਅਕਤੀ ਵਧੇਰੇ ਹਾਦਸੇ ਸਿਰਜਦੇ ਹਨ। ਅਜਿਹੇ ਵਿਅਕਤੀਆਂ ਦੇ ਬਾਹਰੀ ਜੀਵਨ 'ਚ ਜਦੋਂ ਹਾਦਸੇ ਨਹੀਂ ਵਾਪਰਦੇ ਤਾਂ ਇਹ ਆਪਣੀ ਕਲਪਨਾ ਅਤੇ ਢਾਹੂ ਵਿਚਾਰਾਂ ਨਾਲ ਹਾਦਸਿਆਂ ਨੂੰ ਸਿਰਜ ਲੈਂਦੇ ਹਨ। ਪਰ ਸੰਤੁਸ਼ਟ ਵਿਅਕਤੀਆਂ ਨਾਲ ਹਾਦਸੇ ਵਾਪਰਦੇ ਵੀ ਘੱਟ ਹਨ ਅਤੇ ਉਹ ਹਾਦਸੇ ਸਿਰਜਦੇ ਵੀ ਘੱਟ ਹਨ। ਧੀਰਜਵਾਨ ਵਿਅਕਤੀਆਂ ਨੂੰ ਮੁਸੀਬਤ ਜਾਂ ਉਦਾਸੀ ਵਾਲੀ ਸਥਿਤੀ 'ਚੋਂ ਨਿਕਲਣ ਅਤੇ ਸਹਿਜ ਹੋਣ 'ਚ ਕੋਈ ਔਖ ਨਹੀਂ ਹੁੰਦੀ। ਦਰੱਖਤ ਲੰਘ ਗਈ ਹਨੇਰੀ ਦੀ ਆਵਾਜ਼ ਸਾਂਭ ਕੇ ਨਹੀਂ ਰੱਖਦੇ, ਤਲਾਅ ਲੰਘ ਗਏ ਬੰਗਲਿਆਂ ਦਾ ਪਰਛਾਵਾਂ ਨਹੀਂ ਸਾਂਭਦੇ।
ਹਿੰਸਕ ਤੂਫਾਨ 'ਚ ਪੰਛੀ ਵੀ ਉਦਾਸ ਹੋ ਜਾਂਦੇ ਹਨ, ਜਦੋਂ ਕਿ ਨਿੱਖਰੇ ਮੌਸਮ 'ਚ ਉਦਾਸ ਪੌਦੇ ਵੀ ਖਿੜ ਉੱਠਦੇ ਹਨ। ਕੁਦਰਤ ਨਾਲ ਸਾਂਝ ਪਾ ਕੇ ਮਨੁੱਖ ਧੀਰਜਵਾਨ ਹੋ ਜਾਂਦਾ ਹੈ। ਮੁਸੀਬਤਾਂ ਅਤੇ ਸੰਕਟ, ਦੁਰਘਟਨਾਵਾਂ ਅਤੇ ਵਿਛੋੜੇ ਸਾਡੀ ਹਉਮੈ ਅਤੇ ਸਾਡੇ ਹੰਕਾਰ ਨੂੰ ਤੋੜਨ ਦਾ ਕਾਰਜ ਕਰਦੇ ਹਨ। ਸੰਕਟ ਦੀਆਂ ਘੜੀਆਂ 'ਚ ਅਸੀਂ ਅਨੇਕਾਂ ਨਵੇਂ ਲੋਕਾਂ ਦੇ ਸੰਪਰਕ 'ਚ ਆਉਂਦੇ ਹਾਂ। ਸੰਕਟ ਉਪਰੰਤ ਦੂਜਿਆਂ ਬਾਰੇ ਅਤੇ ਆਪਣੇ ਆਪ ਬਾਰੇ ਸਾਡੀਆਂ ਰਾਵਾਂ ਬਦਲ ਜਾਂਦੀਆਂ ਹਨ। ਸੰਕਟ ਦੌਰਾਨ ਕੁਝ ਅਜਨਬੀ ਲੋਕ ਕੁਝ ਪਲਾਂ ਦੇ ਲਈ ਸਾਡੇ ਨਾਲ ਵਿਚਰ ਕੇ ਸਾਡੇ ਮਨ 'ਚ ਚਿਰਾਂ ਤੋਂ ਬੈਠੇ ਕਿਸੇ ਵੱਡੇ ਸਵਾਲ ਦਾ ਜਵਾਬ ਦੇ ਜਾਂਦੇ ਹਨ। ਪਰ ਜੇ ਥੱਕਿਆਂ ਹੋਇਆਂ ਨੂੰ ਅੱਕੇ ਹੋਏ ਲੋਕ ਮਿਲ ਜਾਣ ਤਾਂ ਦੋਵਾਂ ਦੇ ਦੁੱਖ ਅਤੇ ਸੰਤਾਪ ਘਟਣ ਦੀ ਥਾਂ ਸਗੋਂ ਵਧ ਜਾਂਦੇ ਹਨ। ਨਿਰਾਸ਼ਾਵਾਦੀ ਸੰਕਟ ਵੇਲੇ ਢੇਰੀ ਢਾਹ ਬਹਿੰਦੇ ਹਨ, ਆਸ਼ਾਵਾਦੀ ਵਧੇਰੇ ਯਤਨ ਕਰਕੇ ਆਪਣੀ ਸਮਰੱਥਾ ਵਧਾ ਲੈਂਦੇ ਹਨ। ਨਿਰਾਸ਼ਾਵਾਦੀ ਕਹਿੰਦਾ ਹੈ, ਇਹ ਮੀਂਹ ਕਦੋਂ ਰੁਕੇਗਾ, ਰੁਕੇਗਾ ਵੀ ਕਿ ਨਹੀਂ? ਜਦੋਂ ਕਿ ਆਸ਼ਾਵਾਦੀ ਕਹਿੰਦਾ ਹੈ, ਆਖਰ ਤਾਂ ਰੁਕੇਗਾ ਹੀ। ਵੇਖਿਆ ਗਿਆ ਹੈ ਕਿ ਜਦੋਂ ਖ਼ਤਰਾ ਵਧ ਜਾਂਦਾ ਹੈ ਤਾਂ ਅਸੀਂ ਬੁੱਧੀ ਜਾਂ ਸੋਚ ਦੀ ਥਾਂ ਭਾਵੁਕਤਾ ਅਤੇ ਕਲਪਨਾ ਤੋਂ ਕੰਮ ਲੈਣ ਲੱਗ ਪੈਂਦੇ ਹਾਂ। ਹਰ ਸੰਕਟ 'ਚ ਕੁਝ ਅਫ਼ਵਾਹਾਂ ਜ਼ਰੂਰ ਫੈਲਦੀਆਂ ਹਨ। ਇਹ ਸਭ ਸਾਡੇ ਮਨ ਦੀ ਵਿਗੜੀ ਸਥਿਤੀ ਦੀਆਂ ਸੂਚਕ ਹੁੰਦੀਆਂ ਹਨ। ਇਹ ਵੀ ਵੇਖਿਆ ਗਿਆ ਹੈ ਕਿ ਜਿਹੜੀ ਚੀਜ਼ ਖ਼ਰਾਬ ਹੋ ਸਕਦੀ ਹੈ, ਉਹ ਅਕਸਰ ਉਦੋਂ ਖ਼ਰਾਬ ਹੁੰਦੀ ਹੈ ਜਦੋਂ ਅਸੀਂ ਉਸ ਦਾ ਖ਼ਰਾਬ ਹੋਣਾ ਬਰਦਾਸ਼ਤ ਨਹੀਂ ਕਰ ਸਕਦੇ। ਹੜ੍ਹ 'ਚ ਜਾਂ ਤੂਫਾਨ 'ਚ ਜਾਂ ਭੂਚਾਲ 'ਚ ਉਹ ਵਿਅਕਤੀ ਮਰ ਜਾਂਦੇ ਹਨ ਜਾਂ ਉਹ ਚੀਜ਼ਾਂ ਵਿਗੜ ਜਾਂਦੀਆਂ ਹਨ ਜਿਹੜੀਆਂ ਅਸੀਂ ਜ਼ਰੂਰੀ ਸਮਝਦੇ ਹਾਂ। ਭੂਚਾਲ ਵਰਗੀ ਵੱਡੀ ਮੁਸੀਬਤ ਉਪਰੰਤ ਹਰ ਕੋਈ ਕਿਸੇ ਨਾ ਕਿਸੇ ਦੀ ਭਾਲ 'ਚ ਭਟਕਦਾ ਹੈ। ਇਹ ਭਟਕਣ ਉਦਾਸ ਕਰਦੀ ਹੈ। ਅਸੀਂ ਉਹਨਾਂ ਲੋਕਾਂ ਦੀ ਭਾਲ 'ਚ ਭਟਕਦੇ ਹਾਂ ਜਿਨ੍ਹਾਂ ਨੇ ਸਾਡਾ ਦੁੱਖ ਵੰਡਾਉਣਾ ਸੀ, ਜਿਨ੍ਹਾਂ ਤੋਂ ਸਾਨੂੰ ਧਰਵਾਸ ਮਿਲਣੀ ਸੀ। ਮਰਨ ਵਾਲੇ ਸ਼ਾਂਤ ਹੋ ਜਾਂਦੇ ਹਨ, ਜਦੋਂ ਕਿ ਬਚ ਜਾਣ ਵਾਲੇ ਆਪਣੇ ਬਚ ਜਾਣ ਦਾ ਵਿਰਲਾਪ ਕਰਦੇ ਹਨ। ਜੇ ਕਿਸੇ ਦੁਰਘਟਨਾ 'ਚ ਬੱਚੇ ਮਰ ਜਾਣ ਤਾਂ ਇਸਤਰੀ ਦਾ ਪਹਿਲਾ ਪ੍ਰਤੀਕਰਮ ਆਤਮਘਾਤ ਕਰਨ ਦਾ ਹੁੰਦਾ ਹੈ। ਪਰ ਕੁਦਰਤ ਕਿੰਨੀ ਵੀ ਤਬਾਹੀ ਕਰੇ, ਇਹ ਜੀਵਨ ਦੀ ਆਸ ਦੀ ਕਿਰਨ ਪੂਰੀ ਤਰ੍ਹਾਂ ਬੁਝਣ ਨਹੀਂ ਦਿੰਦੀ ਅਤੇ ਹੌਲੀ-ਹੌਲੀ ਆਸ ਦੀ ਕਿਰਨ ਜ਼ਿੰਦਗੀ ਦਾ ਦੀਵਾ ਬਣ ਕੇ ਉਮੀਦ ਦਾ ਰੂਪ ਧਾਰ ਲੈਂਦੀ ਹੈ ਅਤੇ ਜ਼ਿੰਦਗੀ ਦੇ ਗੁਆਚੇ ਰਾਹ ਫਿਰ ਦਿਸਣ ਲੱਗ ਪੈਂਦੇ ਹਨ। ਸਮਾਜ ਦਾ ਤਾਣਾ-ਬਾਣਾ ਹੀ ਅਜਿਹਾ ਹੈ ਕਿ ਇੱਕ ਨਾਲ ਵਾਪਰੀ ਦੁਰਘਟਨਾ ਕਿਸੇ ਹੋਰ ਲਈ ਇੱਕ ਅਵਸਰ ਬਣ ਜਾਂਦੀ ਹੈ। ਜਦੋਂ ਕਿਸੇ ਦੀ ਲੱਤ ਜਾਂ ਬਾਂਹ ਟੁੱਟਦੀ ਹੈ, ਉਹ ਡਾਕਟਰ ਜਾਂ ਹਸਪਤਾਲ ਲਈ ਕਮਾਈ ਦਾ ਸਾਧਨ ਹੋ ਨਿੱਬੜਦੀ ਹੈ। ਜਦੋਂ ਭੂਚਾਲ ਆਉਂਦਾ ਹੈ ਤਾਂ ਇਹ ਮਿਸਤਰੀਆਂ, ਮਜ਼ਦੂਰਾਂ ਦੀ ਕਦਰ ਕੀਮਤ ਵਧਾ ਦਿੰਦਾ ਹੈ। ਜਦੋਂ ਤੁਹਾਡੀ ਕਾਰ ਖਰਾਬ ਹੁੰਦੀ ਹੈ, ਇਹ ਤੁਹਾਡੇ ਲਈ ਮੁਸੀਬਤ ਹੁੰਦੀ ਹੈ, ਪਰ ਕਾਰ ਮਕੈਨਿਕ ਜਾਂ ਵਰਕਸ਼ਾਪ ਲਈ ਇਹ ਇੱਕ ਵਰਦਾਨ ਹੁੰਦੀ ਹੈ। ਜਦੋਂ ਤੁਸੀਂ ਪਿੱਛੇ ਰਹਿ ਜਾਂਦੇ ਹੋ ਤਾਂ ਹੀ ਕੋਈ ਅੱਗੇ ਲੰਘ ਕੇ ਲਾਭ ਉਠਾ ਜਾਂਦਾ ਹੈ।
ਦੂਜਿਆਂ ਨਾਲ ਵਾਪਰਦੇ ਹਾਦਸੇ ਸਾਨੂੰ ਸੁਚੇਤ ਕਰਨ ਦਾ ਕਾਰਜ ਕਰਦੇ ਹਨ। ਹਰੇਕ ਵੱਡੀ ਘਟਨਾ ਜਾਂ ਦੁਰਘਟਨਾ ਨਵੇਂ ਸ਼ਬਦਾਂ, ਸਾਹਿਤ ਲਈ ਨਵੇਂ ਵਿਸ਼ਿਆਂ ਅਤੇ ਮੇਲ-ਗੇਲ ਦੇ ਨਵੇਂ ਅਵਸਰਾਂ ਨੂੰ ਜਨਮ ਦਿੰਦੀ ਹੈ। ਇਵੇਂ ਮੁਸੀਬਤਾਂ ਮਨੁੱਖ ਜਾਤੀ ਦੇ ਅਨੁਭਵ ਅਤੇ ਸ਼ਬਦ ਭੰਡਾਰ 'ਚ ਵਾਧਾ ਕਰਕੇ ਸਮੁੱਚੀ ਮਾਨਵ ਜਾਤੀ ਦੀ ਸਮਰੱਥਾ ਵਧਾਉਂਦੀਆਂ ਹਨ। ਮੁਸੀਬਤਾਂ ਮਨੁੱਖ ਨੂੰ ਸਿਆਣਾ ਬਣਾਉਂਦੀਆਂ ਹਨ ਅਤੇ ਉਸ 'ਚ ਹਿੰਮਤ ਅਤੇ ਉੱਦਮ ਦਾ ਗੁਣ ਵੀ ਉਪਜਾਉਂਦੀਆਂ ਹਨ। ਹਰ ਤਬਾਹੀ ਨਵੀਂ ਉਸਾਰੀ ਨੂੰ ਜਨਮ ਦਿੰਦੀ ਹੈ। ਮਨੁੱਖ ਜਿਹੜਾ ਜੀਵਨ ਪੱਧਰ ਇੱਕ ਵਾਰੀ ਉਸਾਰ ਲੈਂਦਾ ਹੈ, ਉਹ ਉਸ ਨੂੰ ਤਿਆਗ ਨਹੀਂ ਸਕਦਾ ਅਤੇ ਉਸ ਨੂੰ ਮੁੜ ਉਸਾਰ ਲੈਂਦਾ ਹੈ। ਵੇਖਿਆ ਗਿਆ ਹੈ ਕਿ ਜਿੱਥੇ ਧਰਤੀ ਉਪਜਾਊ ਹੈ, ਉੱਥੇ ਮੁਸੀਬਤ ਅਤੇ ਤਬਾਹੀ ਉਪਰੰਤ ਪੁਨਰ ਉਸਾਰੀ ਸਹਿਜੇ ਅਤੇ ਸੌਖਿਆਂ ਹੀ ਸੰਭਵ ਹੋ ਜਾਂਦੀ ਹੈ। ਜਿਹੜੀਆਂ ਥਾਵਾਂ ਵਪਾਰ ਦੇ ਕੇਂਦਰ ਹੁੰਦੀਆਂ ਹਨ, ਉੱਥੇ ਸਭ ਪ੍ਰਕਾਰ ਦੇ ਘਾਟੇ ਬਰਦਾਸ਼ਤ ਕਰਨ ਯੋਗ ਹੋ ਜਾਂਦੇ ਹਨ। ਜਿਹੜੇ ਲੋਕ ਸੰਕਟ ਸਮੇਂ ਕੰਮ ਤਿਆਗ ਦਿੰਦੇ ਹਨ ਅਤੇ ਕੰਮ ਵਾਲਾ ਸਮਾਂ ਵੀ ਵਿਰਲਾਪ ਕਰਨ ਦੇ ਲੇਖੇ ਲਾ ਦਿੰਦੇ ਹਨ, ਉਹਨਾਂ ਦੀਆਂ ਸਮੱਸਿਆਵਾਂ ਹੱਲ ਹੋਣ 'ਚ ਦੇਰ ਲੱਗਦੀ ਹੈ। ਜਦੋਂ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਅਕਸਰ ਦੋ ਪ੍ਰਕਾਰ ਦੇ ਪ੍ਰਤੀਕਰਮ ਵੇਖਣ 'ਚ ਆਉਂਦੇ ਹਨ: ਦੁਰਘਟਨਾ ਨੂੰ ਸਵੀਕਾਰ ਕਰਨਾ ਜਾਂ ਦੁਰਘਟਨਾ ਦਾ ਵਿਰੋਧ ਕਰਨਾ। ਸਵੀਕਾਰ ਕਰਨ ਨਾਲ ਅਸੀਂ ਉਸ ਦੁਰਘਟਨਾ ਤੋਂ ਪਰੇ ਚਲੇ ਜਾਂਦੇ ਹਾਂ, ਜਦੋਂ ਕਿ ਵਿਰੋਧ ਕਰਨ ਨਾਲ ਅਸੀਂ ਉਸ ਦੁਰਘਟਨਾ ਦੀ ਪਕੜ 'ਚ ਹੀ ਰਹਿੰਦੇ ਹਾਂ। ਸੰਕਟ, ਮੁਸੀਬਤਾਂ ਜਾਂ ਮੁਸ਼ਕਲਾਂ ਢੇਰੀ ਢਾਹੁਣ ਨਾਲ ਨਹੀਂ, ਡਟ ਕੇ ਸਾਹਮਣਾ ਕਰਨ ਨਾਲ ਹੀ ਦੂਰ ਹੋਣਗੀਆਂ। ਮੁਸ਼ਕਲਾਂ ਦਾ ਸਾਹਮਣਾ ਕਰਨ ਨਾਲੋਂ ਵਡੇਰੀ ਕੋਈ ਤਸੱਲੀ ਨਹੀਂ ਹੁੰਦੀ। ਮੁਸ਼ਕਲਾਂ ਦਾ ਸਾਹਮਣਾ ਅੰਦਰਲੀ ਪ੍ਰੇਰਨਾ ਨਾਲ ਕੀਤਾ ਜਾਂਦਾ ਹੈ ਅਤੇ ਅੰਦਰਲੀ ਪ੍ਰੇਰਨਾ ਕਿਸੇ ਨਾ ਕਿਸੇ ਪ੍ਰਕਾਰ ਦੀ ਆਸ 'ਚੋਂ ਜਨਮਦੀ ਹੈ। ਅਨੁਭਵ ਅਤੇ ਤਜਰਬਾ ਮਹੱਤਵਪੂਰਨ ਹੁੰਦੇ ਹਨ, ਪਰ ਆਸ, ਉਮੀਦ ਅਤੇ ਕਲਪਨਾ ਇਹਨਾਂ ਨਾਲੋਂ ਵੀ ਵੱਧ ਮਹੱਤਵਪੂਰਨ ਹਨ। ਡਰ ਅਤੇ ਆਸ ਅੰਦਰੋਂ ਜੁੜੇ ਹੋਏ ਹੁੰਦੇ ਹਨ, ਜਿਵੇਂ ਦਰਿਆ ਦੇ ਕਿਨਾਰੇ ਅੰਦਰੋਂ ਜੁੜੇ ਹੋਏ ਹੁੰਦੇ ਹਨ। ਇਹਨਾਂ ਦੋਵਾਂ ਕਿਨਾਰਿਆਂ ਦੇ ਵਿਚਕਾਰ ਜੀਵਨ ਦਾ ਪ੍ਰਵਾਹ ਚੱਲਦਾ ਹੈ। ਸਾਡੇ ਸਰੀਰ 'ਚ ਤਾਕਤ ਅਤੇ ਉਤਸ਼ਾਹ ਸਾਡੇ 'ਚ ਆਸ ਅਤੇ ਹੌਸਲੇ ਦੇ ਅਨੁਪਾਤ 'ਚ ਹੀ ਉਪਜਦੇ ਹਨ। ਕਹਿੰਦੇ ਹਨ, ਜਦੋਂ ਕਿਸੇ ਦਾ ਸਭ ਕੁਝ ਲੁੱਟਿਆ ਗਿਆ ਹੋਵੇ ਤਾਂ ਵੀ ਭਵਿੱਖ ਅਤੇ ਹੌਸਲਾ ਬਚ ਜਾਂਦੇ ਹਨ। ਕਿੰਨੀ ਵੀ ਤਬਾਹੀ ਵਾਪਰ ਜਾਵੇ, ਇਹ ਕਦੇ ਨਹੀਂ ਹੁੰਦਾ ਕਿ ਮਨੁੱਖ ਬਿਲਕੁਲ ਇਕੱਲਾ ਹੋ ਜਾਵੇ। ਕਿਸੇ ਨਾ ਕਿਸੇ ਦੀ ਹਾਜ਼ਰੀ ਸਾਡੇ 'ਚ ਡੁੱਬਦੀ ਜਾਂਦੀ ਆਸ ਮੁੜ ਜਗਾ ਦਿੰਦੀ ਹੈ। ਦੋ ਨਿਆਸਰੇ ਵਿਅਕਤੀ ਵੀ ਜਦੋਂ ਇਕੱਠੇ ਹੋ ਜਾਣ ਤਾਂ ਉਹ ਵੀ ਇੱਕ ਦੂਜੇ ਦਾ ਸਹਾਰਾ, ਤਾਕਤ ਅਤੇ ਆਸਰਾ ਬਣ ਜਾਂਦੇ ਹਨ। ਅਸੀਂ ਕਿਸੇ ਦੂਜੇ ਦੀ ਹਾਜ਼ਰੀ 'ਚ ਹੀ ਆਪਣੇ ਆਪ ਬਾਰੇ ਸੁਚੇਤ ਹੁੰਦੇ ਹਾਂ। ਜਦੋਂ ਵੀ ਤੁਹਾਡੇ 'ਤੇ ਮੁਸੀਬਤ ਵਾਪਰੇਗੀ, ਦੂਰ ਨੇੜੇ ਵਸਣ ਵਾਲੇ ਬੱਦਲਾਂ ਵਰਗੇ ਬੰਦੇ ਕਿੱਧਰੋਂ ਨਾ ਕਿੱਧਰੋਂ ਮਦਦ ਲਈ ਆ ਜਾਣਗੇ, ਕਿਉਂਕਿ ਅਨੇਕਾਂ ਮਨੁੱਖ ਅਜਿਹੇ ਹਨ ਜਿਹੜੇ ਹਮਦਰਦੀ ਪ੍ਰਗਟਾਏ ਬਿਨਾਂ ਰਹਿ ਨਹੀਂ ਸਕਦੇ। ਇਸੇ ਕਰਕੇ ਕਹਿੰਦੇ ਹਨ ਕਿ ਸੰਕਟ ਅਤੇ ਮੁਸੀਬਤਾਂ ਸਾਡੇ 'ਚ ਸੁੱਤੇ ਪਏ ਮਾਨਵੀ ਗੁਣਾਂ ਨੂੰ ਜਗਾ ਦਿੰਦੀਆਂ ਹਨ।
ਸਥਿਤੀ ਦਾ ਵਿਅੰਗ ਜਾਂ ਵਿਰੋਧਾਭਾਸ ਇਹ ਹੁੰਦਾ ਹੈ ਕਿ ਅਸੀਂ ਸਾਰੇ ਆਪਣੀਆਂ ਮੁਸ਼ਕਲਾਂ ਅਤੇ ਤਕਲੀਫ਼ਾਂ ਨੂੰ ਵਧਾ-ਚੜ੍ਹਾ ਕੇ ਦੱਸਦੇ ਹਾਂ। ਜਦੋਂ ਸਾਨੂੰ ਕਿਸੇ ਪ੍ਰਕਾਰ ਦੀ ਮਦਦ ਮਿਲਦੀ ਹੈ ਤਾਂ ਅਸੀਂ ਉਸ ਮਦਦ ਨੂੰ ਦੂਜਿਆਂ ਨੂੰ ਮਿਲਣ ਵਾਲੀ ਮਦਦ ਨਾਲ ਤੁਲਨਾਉਣ ਲੱਗ ਪੈਂਦੇ ਹਾਂ ਅਤੇ ਸਾਨੂੰ ਘੱਟ ਮਿਲਣ ਦੇ ਭੁਲੇਖੇ ਅਤੇ ਪ੍ਰਭਾਵ ਅਧੀਨ ਸਾਡੇ ਗਿਲੇ-ਸ਼ਿਕਵਿਆਂ ਦਾ ਇੱਕ ਨਾ ਮੁੱਕਣ ਵਾਲਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਮਨੁੱਖ ਦੂਜਿਆਂ ਦੀ ਪ੍ਰਸ਼ੰਸਾ ਕਰਨ ਨਾਲੋਂ ਉਹਨਾਂ ਦੇ ਕਾਰ-ਵਿਹਾਰ 'ਚ ਨੁਕਸ ਕੱਢਣ 'ਚ ਵਧੇਰੇ ਆਨੰਦ ਲੈਂਦਾ ਹੈ। ਧਰਮ ਦਾ ਪ੍ਰਭਾਵ ਘਟਣ ਨਾਲ ਵੀ ਸਾਡੇ 'ਚ ਸੰਜਮ ਅਤੇ ਤਿਆਗ ਘਟੇ ਹਨ ਅਤੇ ਲਾਲਚ ਵਧਿਆ ਹੈ। ਇਸ ਸਥਿਤੀ ਕਾਰਨ ਵੀ ਸਾਡੀਆਂ ਪਰੇਸ਼ਾਨੀਆਂ, ਮੁਸ਼ਕਲਾਂ, ਸਮੱਸਿਆਵਾਂ ਅਤੇ ਸਾਡੇ ਦੁੱਖਾਂ 'ਚ ਵਾਧਾ ਹੋਇਆ ਹੈ। ਮਨੁੱਖ 'ਚ ਸ਼ਿਕਾਇਤਾਂ ਕਰਨ ਦੀ ਬਿਰਤੀ ਬਲਵਾਨ ਹੋ ਗਈ ਹੈ ਅਤੇ ਉਸ 'ਚ ਪਰਮਾਤਮਾ ਜਾਂ ਕੁਦਰਤ ਵੱਲੋਂ ਮਿਲੀਆਂ ਨਿਆਮਤਾਂ ਦਾ ਧੰਨਵਾਦ ਕਰਨ ਦੀ ਬਿਰਤੀ ਕਮਜ਼ੋਰ ਹੁੰਦੀ ਜਾ ਰਹੀ ਹੈ। ਪਿੰਡਾਂ ਦੇ ਲੋਕ ਵੱਡੀਆਂ-ਵੱਡੀਆਂ ਮੁਸੀਬਤਾਂ ਨੂੰ ਚੁੱਪ ਕਰਕੇ ਧੀਰਜ ਨਾਲ ਸਹਿ ਲੈਂਦੇ ਹਨ, ਜਦੋਂ ਕਿ ਵਧੇਰੇ ਵਸੀਲਿਆਂ ਦੇ ਬਾਵਜੂਦ ਸ਼ਹਿਰੀ ਲੋਕ ਬਹੁਤ ਅਧਿਕ ਵਿਰਲਾਪ ਕਰਦੇ ਅਤੇ ਰੌਲਾ ਪਾਉਂਦੇ ਹਨ। ਖੁਸ਼ਹਾਲ ਦੇਸ਼ਾਂ ਅਤੇ ਗਰੀਬ ਮੁਲਕਾਂ ਦੀਆਂ ਸਾਰੀਆਂ ਸਮੱਸਿਆਵਾਂ ਵੱਖਰੀ-ਵੱਖਰੀ ਭਾਂਤ ਦੀਆਂ ਹੁੰਦੀਆਂ ਹਨ। ਜਿਨ੍ਹਾਂ ਦੇ ਮਕਾਨ ਕੱਚੇ ਹੁੰਦੇ ਹਨ, ਉਹਨਾਂ ਦਾ ਮੀਂਹ ਪ੍ਰਤੀ ਦ੍ਰਿਸ਼ਟੀਕੋਣ ਪੱਕੇ ਮਕਾਨਾਂ ਵਾਲੇ ਲੋਕਾਂ ਨਾਲੋਂ ਵੱਖਰੀ ਭਾਂਤ ਦਾ ਹੁੰਦਾ ਹੈ। ਭਾਵੇਂ ਕੋਈ ਖੁਸ਼ਹਾਲ ਹੋਵੇ ਜਾਂ ਗਰੀਬ, ਵਿਰੋਧੀ ਸਥਿਤੀਆਂ ਦਾ ਸਾਹਮਣਾ ਹਰੇਕ ਜੀਅ-ਜੰਤ ਨੂੰ ਕਰਨਾ ਪੈਂਦਾ ਹੈ ਅਤੇ ਹਰ ਕਿਸੇ ਦੇ ਜੀਵਨ 'ਚ ਕੁਝ ਵੱਡੇ ਘਾਟੇ ਜ਼ਰੂਰ ਪੈਂਦੇ ਹਨ। ਸੰਕਟ ਸਾਨੂੰ ਸੰਖੇਪ 'ਚ ਸੋਚਣ ਲਈ, ਫੈਸਲੇ ਲੈਣ ਲਈ, ਵਿਉਂਤ ਬਣਾਉਣ ਲਈ ਅਤੇ ਕਾਰਜ ਕਰਨ ਲਈ ਮਜਬੂਰ ਕਰਦੇ ਹਨ। ਮੁਸ਼ਕਲ ਦੀ ਘੜੀ 'ਚ ਬਹੁਤੇ ਲੋਕ ਆਪਣੇ ਆਪ ਬਾਰੇ, ਆਪਣੀ ਸਮਰੱਥਾ ਬਾਰੇ ਅਕਸਰ ਠੀਕ ਅੰਦਾਜ਼ਾ ਹੀ ਲਾਉਂਦੇ ਹਨ। ਜਦੋਂ ਅਸੀਂ ਦੁਖੀ ਹੁੰਦੇ ਹਾਂ ਤਾਂ ਅਕਸਰ ਸਾਨੂੰ ਉਹ ਸਮਾਂ ਯਾਦ ਆਉਂਦਾ ਹੈ ਜਦੋਂ ਅਸੀਂ ਸਫਲ ਹੋਏ ਸਾਂ, ਜਦੋਂ ਅਸੀਂ ਪ੍ਰਸੰਨ ਅਤੇ ਸੁਖੀ ਸਾਂ। ਮੁਸੀਬਤ ਵੇਲੇ ਹੀ ਪਤਾ ਲੱਗਦਾ ਹੈ ਕਿ ਅਸੀਂ ਕਿਸੇ ਪੱਖੋਂ ਵਿਸ਼ੇਸ਼ ਨਹੀਂ ਅਤੇ ਅਸੀਂ ਵੀ ਦੂਜਿਆਂ ਵਾਂਗ ਸਧਾਰਨ ਮਨੁੱਖ ਹਾਂ। ਹਸਪਤਾਲ 'ਚ ਜਾਂ ਸ਼ਮਸ਼ਾਨ ਘਾਟ 'ਚ ਹੰਕਾਰ ਤਿਆਗੇ ਬਿਨਾਂ ਜਾਂ ਹਉਮੈ ਤੋਂ ਮੁਕਤ ਹੋਏ ਬਿਨਾਂ ਪ੍ਰਵੇਸ਼ ਨਹੀਂ ਕੀਤਾ ਜਾ ਸਕਦਾ। ਮੁੱਖ ਤੌਰ 'ਤੇ ਨਿਰਾਸ਼ਾ ਦੋ ਕਾਰਨਾਂ ਕਰਕੇ ਉਪਜਦੀ ਹੈ: ਆਪਣੀ ਵਿਉਂਤ ਨਾਲੋਂ ਵਧੇਰੇ ਟੀਚੇ ਮਿੱਥ ਲੈਣ ਕਾਰਨ ਜਾਂ ਉੱਕਾ ਹੀ ਢੇਰੀ ਢਾਹ ਬੈਠਣ ਨਾਲ। ਕੁਝ ਢਾਹੁਣ ਸਮੇਂ ਬਹੁਤਾ ਸਮਾਂ ਨਹੀਂ ਲੱਗਦਾ, ਬਹੁਤਾ ਸਮਾਂ ਉਸਾਰਨ ਲਈ ਚਾਹੀਦਾ ਹੁੰਦਾ ਹੈ। ਅੰਤ ਨੂੰ ਹਰੇਕ ਮਨੁੱਖ ਨੂੰ ਆਪਣੀਆਂ ਸਮੱਸਿਆਵਾਂ ਦਾ ਬੋਝ ਆਪ ਹੀ ਚੁੱਕਣਾ ਪੈਂਦਾ ਹੈ। ਵੇਖਿਆ ਗਿਆ ਹੈ ਕਿ ਵੱਡੀ ਮੁਸੀਬਤ ਦਾ ਸਾਹਮਣਾ ਕਰਨ ਨਾਲ ਛੋਟੀਆਂ ਮੁਸੀਬਤਾਂ ਜਾਂ ਮੁਸ਼ਕਲਾਂ ਦੀ ਪਰੇਸ਼ਾਨੀ ਲੋਪ ਹੋ ਜਾਂਦੀ ਹੈ। ਇੱਕ ਵਿਅਕਤੀ ਨੂੰ ਜਹਾਜ਼ 'ਚ ਸਫ਼ਰ ਕਰਨ ਤੋਂ ਡਰ ਲੱਗਦਾ ਸੀ, ਪਰ ਭੂਚਾਲ ਦੀ ਮੁਸੀਬਤ ਅਤੇ ਤਬਾਹੀ 'ਚੋਂ ਲੰਘ ਕੇ ਉਸ 'ਚੋਂ ਇਹ ਡਰ ਜਾਂਦਾ ਰਿਹਾ। ਦੁਰਘਟਨਾਵਾਂ ਹਰੇਕ ਮਨੁੱਖ ਨੂੰ ਫਿਲਾਸਫਰ ਬਣਾ ਦਿੰਦੀਆਂ ਹਨ ਅਤੇ ਉਸ 'ਚ ਜੀਵਨ ਦੇ ਨਿਚੋੜ ਕੱਢਣ ਦੀ ਆਦਤ ਪੈ ਜਾਂਦੀ ਹੈ।
ਅਸੀਂ ਪੁਸਤਕਾਂ, ਸਕੂਲਾਂ, ਕਾਲਜਾਂ ਆਦਿ ਤੋਂ ਵੀ ਬਹੁਤ ਕੁਝ ਸਿੱਖਦੇ ਹਾਂ, ਪਰ ਜੋ ਕੁਝ ਸਾਨੂੰ ਜ਼ਿੰਦਗੀ ਦੇ ਹਾਦਸੇ, ਮੁਸ਼ਕਲਾਂ ਅਤੇ ਸੰਕਟ ਸਿਖਾਉਂਦੇ ਹਨ, ਉਹ ਕਿਸੇ ਹੋਰ ਢੰਗ ਨਾਲ ਨਹੀਂ ਸਿੱਖਿਆ ਜਾ ਸਕਦਾ। ਮਨੁੱਖ ਆਪਣੇ ਜੀਵਨ ਨੂੰ ਕਿੰਨਾ ਵੀ ਵਿਉਂਤ ਲਵੇ, ਦੁਰਘਟਨਾਵਾਂ ਅਤੇ ਮੁਸੀਬਤਾਂ ਵਾਪਰਦੀਆਂ ਰਹਿਣਗੀਆਂ। ਤੂਫਾਨ ਆਉਂਦੇ ਰਹਿਣਗੇ, ਭੂਚਾਲ ਵਾਪਰਦੇ ਰਹਿਣਗੇ, ਪਰ ਮਨੁੱਖ ਇਹਨਾਂ ਦਾ ਸਾਹਮਣਾ ਵੀ ਕਰਦਾ ਰਹੇਗਾ, ਕਿਉਂਕਿ ਮਨੁੱਖ 'ਚ ਹਨੇਰਿਆਂ 'ਚੋਂ ਉੱਭਰਦੀ ਚਾਨਣ ਦੀ ਲੀਕ ਵੇਖਣ ਦੀ ਸਦੀਵੀ ਯੋਗਤਾ ਹੈ। ਰਾਤ ਜਿੰਨੀ ਵਧੇਰੇ ਕਾਲੀ ਹੁੰਦੀ ਹੈ, ਤਾਰੇ ਉਨੇ ਵਧੇਰੇ ਚਮਕਦੇ ਹਨ ਅਤੇ ਸਵੇਰ ਉਨੀ ਹੀ ਨੇੜੇ ਹੁੰਦੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।